ਸਰ, ਕੀ ਇੰਤਜ਼ਾਮ ਕੀਤੇ ਗਏ ਤੁਹਾਡੇ ਵੱਲੋਂ ਅੱਜ?
ਸਾਡੇ ਵੱਲੋਂ ਜਿਹੜਾ ਹੈ ਸਾਰੇ ਬੂਥਾਂ ਤੇ ਜਿਹੜੇ ਹੈ ਬਲਾਕ ਬਟਾਲਾ ਦੇ ਜਿਹੜੀ ਇਲੈਕਸ਼ਨ ਦਾ ਅ, ਸਾਡੇ ਕੋਲੇ ਹੈ ਓਵਰਆਲ ਜਿਹੜਾ ਸੁਪਰਵਿਜ਼ਨ ਹੈ, ਪਲੱਸ ਅਸੀਂ ਇਲੈਕਸ਼ਨ ਕੰਡਕਟ ਕਰਾਉਣੀ ਹੈ। ਸਾਡੇ ਜਿਹੜੇ ਪੰਦਰਾਂ ਹੈਗੇ ਆ ਜ਼ੋਨ, ਸਾਡੇ ਕੋਲੇ ਪੰਚਾਇਤ ਸਮਿਤੀ ਦੇ ਜ਼ੋਨ ਹੈਗੇ ਆ, ਤਿੰਨ ਜ਼ਿਲ੍ਹਾ ਪਰਿਸ਼ਦ ਦੇ ਜ਼ੋਨ ਹੈ। ਤੋ ਸਾਰਾ ਮਟੀਰੀਅਲ ਸਾਡਾ ਰੈਡੀ ਹੈ, ਸਾਰਾ ਇਲੈਕਸ਼ਨ ਦਾ ਸਮਾਨ ਬਾਕੀ ਰੈਡੀ ਹੈ, ਬੈਲਟ ਪੇਪਰ ਵਗੈਰਾ ਸਾਰੇ ਆ ਗਏ। ਪੋਲਿੰਗ ਪਾਰਟੀਆਂ ਆ ਰਹੀਆਂ, ਅਸੀਂ ਉਹਨਾਂ ਨੂੰ ਜਿਹੜਾ ਹੈ ਬੱਸਾਂ ਦੇ ਰਾਹੀਂ ਅ, ਬੂਥਾਂ ਤੇ ਪਹੁੰਚਾਵਾਂਗੇ। ਨਾਲ ਵਿਦ ਸਿਕਿਉਰਿਟੀ ਸਾਡੀ ਪੁਲਿਸ ਫੋਰਸ ਲੱਗੀ ਹੈ ਤੇ ਸਾਡੇ ਪੰਦਰਾਂ ਹੀ ਅਸੀਂ ਸੈਕਟਰ ਅਫਸਰ ਲਗਾਏ ਆ ਜਿਹੜੇ ਲਾਅ ਐਂਡ ਆਰਡਰ ਦਾ ਦੇਖਣਗੇ, ਪਲੱਸ ਬੂਥਾਂ ਤੇ ਵੀ ਉਹਨਾਂ ਦੀ ਨਿਗਰਾਨੀ ਹੋਏਗੀ, ਉਹਨਾਂ ਦੇ ਨਾਲ ਪੁਲਿਸ ਪਾਰਟੀ ਵੀ ਹੋਏਗੀ, ਤਾਂ ਜੋ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਡੀ ਸਿਚੁਏਸ਼ਨ ਨੂੰ ਹੈਂਡਲ ਕਰ ਲੈਣ।
ਸਰ, ਟ੍ਰੇਨਿੰਗ ਵਗੈਰਾ ਵੀ ਦਿੱਤੀ ਜਾ ਰਹੀ ਹੈ?
ਇਹ ਟ੍ਰੇਨਿੰਗ ਦੋ ਟ੍ਰੇਨਿੰਗਾਂ ਹੋ ਚੁੱਕੀਆਂ ਜੀ, ਅੱਜ ਤੀਜੀ ਟ੍ਰੇਨਿੰਗ ਕਰਾਉਣ ਉਪਰੰਤ ਅਸੀਂ ਇਹਨਾਂ ਨੂੰ ਪਾਰਟੀਆਂ ਪੂਰੀਆਂ ਕਰਕੇ ਇੱਥੋਂ ਸਮਾਨ ਤੋਰਨਾ। ਸਤਾਨਵੇਂ ਬੂਥ ਹੈਗੇ ਆ, ਸਤਾਨਵੇਂ ਪੋਲਿੰਗ ਪਾਰਟੀਆਂ ਸਾਡੀਆਂ ਜਾਣੀਆਂ ਬੂਥਾਂ ਦੇ ਉੱਤੇ। ਬਾਕੀ ਸਾਡੇ ਕੋਲੇ ਰਿਜ਼ਰਵ ਪਾਰਟੀਆਂ, ਜੇ ਇਨ ਕੇਸ ਕੋਈ ਮੈਡੀਕਲ ਪ੍ਰੋਬਲਮ ਹੈ ਜਾਂ ਕਿਸੇ ਦੀ ਹੋਰ ਕਰਕੇ ਕੋਈ ਸਟਾਫ ਚੇਂਜ ਕਰਨਾ ਤਾਂ ਅਸੀਂ ਰਿਜ਼ਰਵ 'ਚੋਂ ਪੂਰਾ ਕਰਕੇ ਅਸੀਂ ਅੱਜ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇਣ ਉਪਰੰਤ ਅਸੀਂ ਉਹਨਾਂ ਨੂੰ ਭੇਜ ਦਾਂਗੇ। ਸਾਡੇ ਜਿਹੜੇ ਆ ਦੋ ਦੋ ਬਕਸੇ ਜਾਣੇ ਆ ਹਰ ਇੱਕ ਬੂਥ ਤੇ, ਇੱਕ ਇੱਕ ਜ਼ਿਲ੍ਹਾ ਪਰਿਸ਼ਦ ਦਾ ਬਕਸਾ ਜਾਣਾ, ਇੱਕ ਇੱਕ ਪੰਚਾਇਤ ਸਮਿਤੀ ਦਾ ਬਕਸਾ ਜਾਣਾ।
ਜਿਹੜੀਆਂ ਵੀ ਪੋਲਿੰਗ ਪਾਰਟੀਆਂ ਆ ਰਹੀਆਂ ਆ, ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਮੇਨ ਗੇਟ ਦੇ ਲਾਗੇ ਹਾਲ ਆ, ਉੱਥੇ ਲਿਸਟਾਂ ਜਿਹੜੀਆਂ ਲਗਾਈਆਂ ਗਈਆਂ ਆ।
ਤੋਂ ਬਕਸਿਆਂ ਦੇ ਉੱਪਰ ਵੀ ਅਸੀਂ ਸਟਿੱਕਰ ਲਾਏ ਆ ਤਾਂ ਜੋ ਆਮ ਪਬਲਿਕ ਨੂੰ ਜਿਹੜਾ ਹੈ ਬਕਸਿਆਂ ਤੇ ਜਿਹੜਾ ਬੈਲਟ ਪੇਪਰ ਪਾਉਣਾ ਹੈ, ਉਹ ਉੱਥੇ ਉਹ ਸਹੀ ਢੰਗ ਨਾਲ ਪਾ ਸਕਣ।
ਬੂਥ ਨੰਬਰ ਵਾਈਜ਼ ਕਿਹੜੇ ਕਮਰੇ ਉਹਨਾਂ ਨੂੰ ਦਿੱਤੇ ਗਏ ਆ, ਉਹ ਵੀ ਸਾਰਾ ਕੁਝ ਡਿਟੇਲ ਦੇ ਵਿੱਚ ਉੱਥੇ ਲਿਖਿਆ ਗਿਆ ਆ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਨਿਤਿਨ ਸਹੋਤਾ, ਨਾਇਬ ਤਹਿਸੀਲਦਾਰ ਬਟਾਲਾ।
ਸਰ, ਕੀ ਪ੍ਰਬੰਧ ਕੀਤੇ ਗਏ ਇੱਥੇ ਕੱਲ੍ਹ ਚੋਣਾਂ ਹੋ ਰਹੀਆਂ?
ਅਸੀਂ ਚੋਣਾਂ ਦੇ ਲਈ ਸਾਰੀ ਸਮੱਗਰੀ ਸਾਡੇ ਕੋਲ ਪਹੁੰਚ ਚੁੱਕੀ ਹੈ। ਬੂਥ ਵਾਈਜ਼ ਅਸੀਂ ਪੈਕ ਕਰ ਰੱਖੀ ਹੈ ਸਾਰੀ ਸਮੱਗਰੀ। ਕਮਰੇ ਦੇ ਵਿੱਚ ਸਾਰੀ ਟੀਮਾਂ ਪਾਰਟੀ ਵਾਈਜ਼ ਬੈਠ ਰਹੀਆਂ ਨੇ। ਜਿਵੇਂ ਜਿਵੇਂ ਆਈ ਜਾਂਦੇ ਆ, ਅਸੀਂ ਪਾਰਟੀ ਬਣਾ ਕੇ ਸਾਰਾ ਸਮਾਨ ਮੁਹੱਈਆ ਕਰਾ ਕੇ ਉਹਨਾਂ ਨੂੰ ਇੱਥੋਂ ਤੋਰੀ ਜਾਵਾਂਗੇ। ਪੁਲਿਸ ਪ੍ਰਸ਼ਾਸਨ ਸਾਰਾ ਐਕਟਿਵ ਹੈ। ਲਾਅ ਐਂਡ ਆਰਡਰ the Puri maintenance ਕੀਤੀ ਹੋਈ ਹੈ ਅਸੀਂ। ਸਾਡੇ ਵੱਲੋਂ ਪੂਰੀ ਤਿਆਰੀ ਹੈ ਕਿ ਚੋਣਾਂ ਪੂਰੇ ਪੀਸਫੁਲੀ ਤੇ ਵਧੀਆ ਢੰਗ ਨਾਲ ਇੱਥੇ ਨੇਪਰੇ ਚਾੜ੍ਹਿਆ ਜਾ ਸਕੇ। ਧੰਨਵਾਦ।
ਸਰ, ਕਿੰਨੇ ਬੂਥਾਂ ਤੇ ਜਾ ਰਹੇ ਹੋ?
ਆਪਣੇ ਕੋਲ ਸਤਾਨਵੇਂ ਬੂਥ ਨੇ ਬਟਾਲੇ ਵਿੱਚ। ਸਤਾਨਵੇਂ ਬੂਥਾਂ ਦਾ ਸਾਰਾ ਸਮਾਨ ਰੈਡੀ ਹੈ ਆਪਣੇ ਕੋਲ ਤੇ ਬਸ ਟੀਮਾਂ ਦੀ ਵੇਟ ਕਰ ਰਹੇ ਹਾਂ। ਟੀਮ ਤਿਆਰ ਹੋਏਗੀ ਤੇ ਸਾਰੇ ਤੋਰ ਦੇਣੀ ਆਪਾਂ ਇੱਥੋਂ।
ਸਰ, ਟ੍ਰੇਨਿੰਗ ਵੀ ਹੋ ਰਹੀ ਹੈ ਇਹਨਾਂ ਦੀ?
ਜੀ, ਟ੍ਰੇਨਿੰਗ ਦੇ ਪਹਿਲੇ ਦੋ ਤਿੰਨ ਸੈਸ਼ਨ ਲੱਗ ਚੁੱਕੇ ਆ ਲਗਾਤਾਰ। ਅੱਜ ਸਿਰਫ ਟੀਮਾਂ ਬਣ ਕੇ ਇੱਥੋਂ ਤੋਰਨੇ ਆਪਾਂ।